ਇਹ ਜਿਹੜਾ ਧਰਨਾ ਲੱਗਾ ਹੈ ਜੀ, ਇਹ ਜਦੋਂ ਤੱਕ ਸਾਨੂੰ ਨੋਟੀਫਿਕੇਸ਼ਨ ਨਹੀਂ ਮਿਲਦਾ ਉਦੋਂ ਤੱਕ ਧਰਨਾ ਜਾਰੀ ਰਹੂਗਾ। ਤੁਸੀਂ ਦੇਖ ਰਹੇ ਹੋ ਆਲ ਪੰਜਾਬ ਦਾ ਧਰਨਾ, ਇਹ ਆਲ ਪੰਜਾਬ ਦੀ ਜਥੇਬੰਦੀ, ਉਹ ਸਾਰੇ ਜ਼ਿਲ੍ਹਿਆਂ ਤੋਂ ਮੁਲਾਜ਼ਮ ਆਏ ਨੇ ਬੱਸਾਂ ਭਰ ਕੇ।
ਤੁਹਾਡੀ ਭਰਤੀ ਕੀਤੀ ਜਾਂਦੀ ਹੈ, ਡਿਊਟੀ ਤੇ ਜਾਂਦੇ ਹੋ, ਕਿਸੇ ਮੁੱਖ ਮੰਤਰੀ ਦੀ ਸੁਰੱਖਿਆ ਵਿੱਚ ਵੀ ਤੁਹਾਡਾ ਅਮਲਾ ਹੈਗਾ ਏ, ਉਦੋਂ ਤਾਂ ਤੁਸੀਂ ਕਾਬਲ ਹੋ, ਬੜੇ ਕਾਬਲ ਹੋ। ਉਦੋਂ ਤਾਂ ਤੁਹਾਨੂੰ ਨਾਕਿਆਂ ਤੇ ਖੜਾਇਆ ਜਾਂਦਾ, ਮੇਰੀ ਬੇਟੀ ਦੀ ਸੁਰੱਖਿਆ ਕਰ, ਮੇਰੀ ਪਤਨੀ ਦੇ ਨਾਲ ਇਦਾਂ ਸਲੂਟ ਮਾਰਦਾ ਜਾ, ਉਦੋਂ ਤਾਂ ਤੁਸੀਂ ਕਾਬਲ ਕਾਬਲ ਅਫਸਰ ਹੋ, ਵਧੀਆ। ਉਦੋਂ ਤਾਂ ਤੁਹਾਨੂੰ ਕਿਹਾ ਜਾਂਦਾ Balwinder Singh ji you are the good inspector, ਹੈ ਨਾ। ਹੁਣ ਤੁਸੀਂ ਬੇਕਾਬਲ ਹੋ ਗਏ, ਹੁਣ ਤੁਸੀਂ ਰਿਟਾਇਰ ਹੋ ਗਏ ਜਾਂ ਵਲੰਟੀਅਰ ਬਣ ਗਏ। ਇਹ ਤਾਂ ਸੋਚ ਹੈ, ਫਿਰ ਗੰਦੀ ਸੋਚ ਹੈ ਤਾਂ ਤੱਕ ਜਾਮ ਰਹੇ।
ਦੇਖੋ ਜੀ, ਇਹਨਾਂ ਨੇ ਭਗਤ ਸਿੰਘ ਜੀ ਦਾ ਨਾਂ ਲੈ ਕੇ, ਅੰਬੇਦਕਰ ਦਾ ਨਾਂ ਲੈ ਕੇ ਲੋਕਾਂ ਨੂੰ ਇਮੋਸ਼ਨਲ ਬਲੈਕਮੇਲ ਕਰਕੇ ਵੋਟਾਂ ਲਈਆਂ, ਤੇ ਹੁਣ ਆਹ ਜਿੰਨੇ ਸੜਕਾਂ ਤੇ ਬੈਠੇ ਆ ਇਹ ਇਹ ਸਾਰੇ ਸ਼ਹੀਦ ਭਗਤ ਸਿੰਘ ਦਾ ਰੂਪ ਹੈ।
ਇਹ ਸਾਰੇ ਭਗਤ ਸਿੰਘ ਨੇ।
ਵੀ ਜਦੋਂ ਤਾਂ ਲੈਣੀ ਹੁੰਦੀ ਡਿਊਟੀ, ਉਦੋਂ ਹੋਮਗਾਰਡ ਦੇ ਜਵਾਨ ਮੁਲਾਜ਼ਮ ਹੋ ਜਾਂਦੇ ਆ, ਦਲੇਰ ਹੋ ਜਾਂਦੇ ਆ, ਅਫਸਰ ਬਣ ਜਾਂਦੇ ਆ।
ਹਾਂਜੀ,
ਜਦੋਂ ਡਿਊਟੀ ਖਤਮ ਹੋ ਜਾਂਦੀ ਉਦੋਂ ਵਲੰਟੀਅਰ ਹੋ ਜਾਂਦੇ। ਜਦੋਂ ਜਦੋਂ ਇਹਨਾਂ ਨੇ ਪੈਸਾ ਦੇਣਾ ਹੋਮਗਾਰਡ ਨੂੰ, ਉਹਨਾਂ ਨੂੰ ਹੱਕ ਦੇਣਾ, ਉਦੋਂ ਵਲੰਟੀਅਰ ਹੋ ਜਾਂਦੇ ਆ। ਜਦੋਂ ਮੁਲਾਜ਼ਮ ਸੜਕ ਤੇ ਆ ਗਏ, ਤੁਸੀਂ ਇਹ ਦੇਖੋ, ਅਸੀਂ ਵਰਦੀ ਪਾ ਕੇ ਥਾਣੇ 'ਚ ਹੁੰਨੇ ਆ, ਸਾਡੇ ਕੋਲ ਇੱਕ ਮਜਲੂਮ ਬੰਦਾ ਜਿਹੜਾ ਦੁੱਖ 'ਚ ਹੈ, ਉਹ ਸਾਡੇ ਕੋਲ ਆਉਂਦਾ ਵੀ ਇਹ ਮੇਰੇ ਮੈਂ ਤੇ ਕੋਲ ਜਾਣਾ, ਮੈਂ ਇਹ ਮੈਨੂੰ ਇਨਸਾਫ ਦਊਗਾ। ਜੇ ਸਾਨੂੰ ਇਨਸਾਫ ਲੈਣ ਲਈ ਸੜਕ ਤੇ ਉਤਰਨਾ ਪੈ ਗਿਆ, ਇਸ ਤੋਂ ਵੱਡੀ ਸਰਕਾਰ ਲਈ ਕੀ ਲਾਹਨਤ ਹੈ? ਇਸ ਤੋਂ ਵੱਡੀ ਲਾਅ ਐਂਡ ਆਰਡਰ ਨਾਲ ਇੱਕ ਖੇਡ ਕੀ ਹੈ? ਖੇਡਦੇ ਨੇ ਲਾਅ ਐਂਡ ਆਰਡਰ ਨਾਲ। ਇਸ ਤੋਂ ਵੱਡੀ ਲਾਅ ਐਂਡ ਆਰਡਰ the insult ਕੀ ਹੈ?
ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ prime uday, ਮੈਂ ਤੁਹਾਡਾ ਦੋਸਤ ਹਰਵਿੰਦਰ ਰੋਪੜ ਤੋਂ। ਰੋਪੜ ਦੀਆਂ ਤਸਵੀਰ ਤਸਵੀਰਾਂ ਨੇ। ਸਰਕਾਰਾਂ ਨੂੰ ਤਾਂ ਆਪਣੇ ਮੁਲਾਜ਼ਮਾਂ ਦਾ ਦਰਦ ਨਹੀਂ ਹੈਗਾ। ਇਹ ਪੁਲਿਸ ਅਫਸਰ ਖੜੇ ਨੇ ਮੇਰੇ ਕੋਲ ਬਲਵਿੰਦਰ ਸਿੰਘ ਜੀ, ਇਹਨਾਂ ਦੀ ਇੱਕ ਵੀਡੀਓ ਕਾਫੀ ਨਸ਼ਰ ਹੋਈ ਹੈ, ਕ੍ਰਾਈਮ ਇੰਚਾਰਜ ਨੇ ਲੁਧਿਆਣੇ ਵਿੱਚ। ਇਹਨਾਂ ਨੂੰ ਦਰਦ ਮਹਿਸੂਸ ਹੁੰਦਾ ਕਿਉਂਕਿ ਇਹਨਾਂ ਦੇ ਨਾਲ ਡਿਊਟੀਆਂ ਕਰਦੇ ਨੇ। ਇਹਨਾਂ ਵੱਲੋਂ ਰੋਡ ਜਾਮ ਹੈ ਪੂਰੀ ਤਰ੍ਹਾਂ। ਕੈਮਰਾਮੈਨ ਥੋੜੀ ਜਿਹੀ ਝਲਕੀ ਦਿਖਾ ਦੇਵੇ, ਰੋਡ ਜਾਮ ਕਰ ਦਿੱਤਾ ਗਿਆ। ਉੱਗਰ ਰੂਪ ਹੈ ਇਹਨਾਂ ਦਾ, ਕੁਝ ਨਹੀਂ ਲੰਘਦਾ, ਚਿੜੀ ਵੀ ਨਹੀਂ ਪਰ ਮਾਰਦੀ, ਕੁਝ ਵੀ ਨਹੀਂ ਲੰਘ ਸਕਦਾ, ਬੱਸਾਂ ਵਾਲੇ ਚੜ੍ਹ ਗਏ ਨੇ। ਗੱਲਬਾਤ ਕਰਦੇ। ਸਤਿ ਸ਼੍ਰੀ ਅਕਾਲ ਜੀ।
ਮੈਂ inspector Balwinder Singh, inspector Punjab home guards Ludhiana. ਇਹ ਜਿਹੜਾ ਧਰਨਾ ਲੱਗਾ ਹੈ ਜੀ, ਇਹ ਜਦੋਂ ਤੱਕ ਸਾਨੂੰ ਨੋਟੀਫਿਕੇਸ਼ਨ ਨਹੀਂ ਮਿਲਦਾ ਉਦੋਂ ਤੱਕ ਧਰਨਾ ਜਾਰੀ ਰਹੂਗਾ। ਤੁਸੀਂ ਦੇਖ ਰਹੇ ਹੋ ਆਲ ਪੰਜਾਬ ਦਾ ਧਰਨਾ, ਇਹ ਆਲ ਪੰਜਾਬ ਦੀ ਜਥੇਬੰਦੀ, ਉਹ ਸਾਰੇ ਜ਼ਿਲ੍ਹਿਆਂ ਤੋਂ ਮੁਲਾਜ਼ਮ ਆਏ ਨੇ ਬੱਸਾਂ ਭਰ ਕੇ। ਇਹ ਕਿਸ ਕਿਸੇ ਵੀ ਟਾਈਮ ਉਗਰ ਰੂਪ ਧਾਰਨ ਕਰ ਸਕਦੀ ਹੈ। ਸਾਡੀ ਕੋਸ਼ਿਸ਼ ਸ਼ਾਂਤਮਈ ਤਰੀਕੇ ਨਾਲ ਧਰਨਾ ਚੱਲੀ ਜਾਵੇ, ਕਿਉਂਕਿ ਮੁਲਾਜ਼ਮ ਨੂੰ ਆਪਣੇ ਹੱਕਾਂ 'ਚ ਆਉਣ ਲਈ ਸੜਕ ਤੇ ਆਉਣਾ ਪਿਆ। ਸਰਕਾਰ ਦੀ ਜਿਹੜੀ ਬੈਕਬੋਨ ਹੁੰਦੀ ਹੈ, ਉਹ ਸੁਰੱਖਿਆ ਦਸਤੇ ਹੁੰਦੇ ਆ।
ਸਰਦਾਰ ਜੀ, ਤੁਹਾਡੇ ਲਈ ਸਵਾਲ ਹੈ, ਤੁਸੀਂ ਇੱਕ ਪੁਲਿਸ ਅਫਸਰ ਹੋ, ਮੇਰਾ ਖਿਆਲ ਤਿੰਨ ਸਟਾਰ ਲੱਗੇ ਹੋਏ ਨੇ, ਤੁਸੀਂ ਨਾ ਹੋਮ ਗਾਰਡ ਦੇ ਮੁਲਾਜ਼ਮਾਂ ਦਾ ਦਰਦ ਸਮਝਦੇ ਹੋ, ਕਿੱਦਾਂ ਡਿਊਟੀਆਂ ਕਰਦੇ ਹੋ, ਹੋਮ ਗਾਰਡ ਦੇ ਇੰਸਪੈਕਟਰ ਨੇ।
ਮੈਂ ਵੀ ਪੰਜਾਬ ਹੋਮਗਾਰਡ ਦੇ ਇੰਸਪੈਕਟਰ ਹਾਂ ਜੀ।
ਇੱਕ ਮੁੱਖ ਮੰਤਰੀ ਜਿਹਦੇ ਕੋਲ ਸਾਰੇ ਸੂਬੇ ਨੂੰ ਸੰਭਾਲਣ ਦਾ, ਉਹ ਸਾਡਾ ਬੇਵਕੂਫ ਬਣਾ ਰਿਹਾ। ਬੜਾ ਫਰਕ ਹੈ ਤਾਂ ਤੁਹਾਡੀ ਇਨਸਾਨੀਅਤ ਔਰ ਉਹਦੀ ਇਨਸਾਨੀਅਤ ਵਿੱਚ।
ਦੇਖੋ ਜੀ, ਬੇਵਕੂਫ ਬਣਾਉਣ ਤਾਂ ਬਹੁਤ ਦੂਰ ਦੀ ਗੱਲ ਆ। ਸੁਪਰੀਮ ਕੋਰਟ ਨੇ ਦੋ ਹਜ਼ਾਰ ਪੰਦਰਾਂ ਚ ਪੰਜਾਬ ਹੋਮਗਾਰਡ ਨੇ ਕੇਸ ਜਿੱਤਿਆ ਇਹ, ਜਿਹਨੂੰ ਪਹਿਲੀ ਸਰਕਾਰ ਲਾਰੇ ਲਾਉਂਦੀ ਰਹੀ ਅਸੀਂ ਲਾਗੂ ਕਰ ਦਾਂਗੇ, ਇਹਨਾਂ ਨੇ ਤਾਂ ਬਿਲਕੁਲ ਕੋਰਾ ਜਵਾਬ ਹੀ ਦਿੱਤਾ, ਸੁਪਰੀਮ ਕੋਰਟ ਨੂੰ ਚੈਲੰਜ ਹੀ ਕਰਤਾ, ਕਹਿੰਦੇ ਜੀ ਇਹ ਡੀਏ ਦੇ ਕਾਬਲ ਹੀ ਨਹੀਂ। ਦੇਖੋ ਤੁਸੀਂ ਇੱਕ ਸੁਪਰੀਮ ਕੋਰਟ ਦੇ ਜੱਜ ਨੂੰ ਕਹਿ ਰਹੇ ਨੇ ਵੀ ਇਹ ਡੀਏ ਦੇ ਕਾਬਲ ਨਹੀਂ, ਤੇ ਉੱਥੇ ਜਿਹੜੇ ਜੱਜ ਬੈਠੇ ਫਿਰ ਕਿਉਂ ਬੈਠੇ ਨੇ ਉਹ?
ਜਦੋਂ ਤੁਹਾਡੀ ਭਰਤੀ ਕੀਤੀ ਜਾਂਦੀ ਹੈ, ਡਿਊਟੀ ਤੇ ਜਾਂਦੇ ਹੋ, ਕਿਸੇ ਮੁੱਖ ਮੰਤਰੀ ਦੀ ਸੁਰੱਖਿਆ ਵਿੱਚ ਵੀ ਤੁਹਾਡਾ ਅਮਲਾ ਹੈਗਾ ਏ, ਉਦੋਂ ਤਾਂ ਤੁਸੀਂ ਕਾਬਲ ਹੋ, ਬੜੇ ਕਾਬਲ ਹੋ। ਉਦੋਂ ਤਾਂ ਤੁਹਾਨੂੰ ਨਾਕਿਆਂ ਤੇ ਖੜਾਇਆ ਜਾਂਦਾ, ਮੇਰੀ ਬੇਟੀ ਦੀ ਸੁਰੱਖਿਆ ਕਰ, ਮੇਰੀ ਪਤਨੀ ਦੇ ਨਾਲ ਇਦਾਂ ਸਲੂਟ ਮਾਰਦਾ ਜਾ, ਉਦੋਂ ਤਾਂ ਤੁਸੀਂ ਕਾਬਲ ਕਾਬਲ ਅਫਸਰ ਹੋ, ਵਧੀਆ। ਉਦੋਂ ਤਾਂ ਤੁਹਾਨੂੰ ਕਿਹਾ ਜਾਂਦਾ Balwinder Singh ji you are the good inspector, ਹੈ ਨਾ। ਹੁਣ ਤੁਸੀਂ ਬੇਕਾਬਲ ਹੋ ਗਏ, ਹੁਣ ਤੁਸੀਂ ਰਿਟਾਇਰ ਹੋ ਗਏ ਜਾਂ ਵਲੰਟੀਅਰ ਬਣ ਗਏ। ਇਹ ਤਾਂ ਸੋਚ ਹੈ, ਫਿਰ ਗੰਦੀ ਸੋਚ ਹੈ ਇਹ ਤਾਂ।
ਸਰ ਗੱਲ ਇਹ ਹੈ, ਐਕਟ ਮੁਤਾਬਕ ਪ੍ਰਧਾਨ ਮੰਤਰੀ narendra modi ਵੀ ਜਿਹੜਾ ਹੈਗਾ ਉਹ ਵੀ ਇੱਕ ਵਲੰਟੀਅਰ ਹੈ, ਤੇ ਜੇ ਇਹ ਵਲੰਟੀਅਰ ਹੋ ਕੇ ਪੈਨਸ਼ਨ ਲੈਂਦੇ ਫਿਰ ਇਹਨਾਂ ਨੂੰ ਹੋਮਗਾਰਡ ਨੂੰ ਵਲੰਟੀਅਰ ਕਹਿੰਦੇ, ਹੁਣ ਸ਼ਰਮ ਨਹੀਂ ਆਉਂਦੀ? ਤੇ ਫਿਰ ਇਹ ਹੋਮਗਾਰਡ ਨੂੰ ਪੈਨਸ਼ਨ ਕਿਉਂ ਨਹੀਂ ਦੇ ਸਕਦੇ? ਇੱਕ ਆਮ ਬੰਦਾ, ਤੁਸੀਂ ਇਹਨਾਂ ਦੇ ਐਮਐਲਏ ਦੇਖੋ, ਕੋਈ ਪੈਂਚਰ ਲਾਉਂਦਾ ਸੀ, ਕੋਈ ਮੋਬਾਈਲ ਸ਼ਾਪ ਤੇ ਕੰਮ ਕਰਦੇ, ਕੋਈ ਕੋਈ ਕੰਮ ਕਰਦੇ। ਚਲੋ ਮੈਂ ਕੰਮ ਨੂੰ ਮਾੜਾ ਨਹੀਂ ਨਿੰਦਦਾ, ਕੰਮ ਤਾਂ ਇੱਕ ਮਿਹਨਤ ਹੈ। ਉਹ ਬੰਦੇ ਅਸੀਂ ਇੱਕ ਆਮ ਬੰਦੇ ਵੋਟਾਂ ਪਾ ਕੇ ਖਾਸ ਬਣਾਤੇ, ਉਹ ਪੈਨਸ਼ਨ ਦੇ ਕਾਬਲ ਹੋ ਗਏ।
ਇਹਦਾ ਇਹਦਾ ਕਾਰਨ ਕੀ ਸੀ? ਆਪਾਂ ਪਿਛਲੀਆਂ ਸਰਕਾਰਾਂ ਤੋਂ ਤੰਗ ਹੋਏ ਸੀ ਤਾਂ ਸਾਨੂੰ ਲੱਗਿਆ ਵੀ ਬਦਲਾਅ ਆਉਣ ਵਾਲਾ। ਜਿਸ ਤਰ੍ਹਾਂ ਅਸੀਂ ਕਹਿੰਦੇ ਵੀ ਜਦੋਂ ਬਹੁਤੀ ਗਰਮੀ ਹੁੰਦੀ ਹੈ ਵੀ ਚਲੋ ਬਰਸਾਤ ਆਉਣੇ ਵਾਲੀ ਹੈ, ਠੰਡੀ ਜਿਹੀ ਹਵਾ ਚੱਲੀ, ਇਸ ਤਰ੍ਹਾਂ ਦਾ ਸਿਸਟਮ ਲੱਗਿਆ ਸੀ ਸਾਨੂੰ।
ਬਿਲਕੁਲ ਜੀ, ਬਿਲਕੁਲ ਬਿਲਕੁਲ। ਦੇਖੋ ਜਿੰਨਾ ਮੁਲਾਜ਼ਮ ਵਰਗ ਆ, ਮੈਂ ਇਕੱਲਾ ਪੰਜਾਬ ਹੋਮਗਾਰਡਸ ਨਹੀਂ ਕਹਿੰਦਾ, ਸਾਰੇ ਮੁਲਾਜ਼ਮ ਵਰਗ, ਟੀਚਰ ਵੀ ਨੇ, ਦੂਸਰੇ ਮਹਿਕਮੇ ਵੀ ਨੇ, ਨਰਸਾਂ ਵੀ ਨੇ, ਸਾਰਿਆਂ ਨੂੰ ਇਹ ਆਸ ਸੀ ਵੀ ਸ਼ਾਇਦ ਸਾਡੀ ਐਤਕੀ ਸੁਣਵਾਈ ਹੋਊਗੀ, ਇਹ ਆਮ ਲੋਕਾਂ ਨੂੰ ਵੋਟਾਂ ਪਾਓ, ਇਹ ਸਾਡਾ ਆਮ ਲੋਕ ਦਰਦ ਸਮਝਦੇ ਆ। ਪਰ ਇਹ ਤਾਂ ਆਮ ਲੋਕ ਵੋਟਾਂ ਲੈ ਕੇ ਖਾਸ ਹੋ ਗਏ, ਇਹ ਤਾਂ ਦਰਦ ਸਾਰਿਆਂ ਦਾ ਭੁੱਲ ਗਏ।
ਪੰਜਾਬ ਦੇ ਲੋਕ ਭਗ ਉਹ ਭਾਵੁਕ ਕਿਸਮ ਦੇ ਲੋਕ ਨੇ। ਪੀਲੀ ਪੱਗ ਬੰਨ੍ਹ ਕੇ ਬਾਹਰ ਨਿਕਲ ਜਾਓ, ਭਗਤ ਸਿੰਘ ਦਾ ਨਾਅਰਾ ਲਾ ਦਿਓ, ਇਹ ਆਪਣੇ ਸ਼ਹੀਦ ਦੇ ਨਾਂ ਨੂੰ ਦਾਗ ਨਹੀਂ ਲੱਗਣ ਦਿੰਦੇ, ਇਹ ਨਹੀਂ ਲੱਗਣ ਦਿੰਦੇ, ਇਹ ਉਹਦੇ ਪਿੱਛੇ ਚਲੇ ਜਾਂਦੇ ਨੇ। ਕੋਈ ਊਧਮ ਸਿੰਘ ਦੀ ਗੱਲ ਕਰਦਾ, ਉਹਦੇ ਪਿੱਛੇ ਚਲੇ ਜਾਂਦੇ ਨੇ। ਇਹੀ ਕੁਝ ਹੋਇਆ, ਇਹੀ ਕੁਝ ਹੋਇਆ ਤੇ ਮਿਲੇ ਨੇ ਫਿਰ ਭਗਤ ਸਿੰਘ ਕਿੱਦਾਂ ਦੇ ਨੇ। ਤੇ ਹੁਣ ਕੀ ਫੈਸਲਾ ਜੀ, ਕਦੋਂ ਤੱਕ ਜਾਮ ਹੈ?
ਦੇਖੋ ਜੀ, ਇਹਨਾਂ ਨੇ ਭਗਤ ਸਿੰਘ ਜੀ ਦਾ ਨਾਂ ਲੈ ਕੇ, ਅੰਬੇਦਕਰ ਦਾ ਨਾਂ ਲੈ ਕੇ ਲੋਕਾਂ ਨੂੰ ਇਮੋਸ਼ਨਲ ਬਲੈਕਮੇਲ ਕਰਕੇ ਵੋਟਾਂ ਲਈਆਂ, ਤੇ ਹੁਣ ਆਹ ਜਿੰਨੇ ਸੜਕਾਂ ਤੇ ਬੈਠੇ ਆ ਇਹ ਸਾਰੇ ਸ਼ਹੀਦ ਭਗਤ ਸਿੰਘ ਦਾ ਰੂਪ ਹੈ।
ਇਹ ਸਾਰੇ ਭਗਤ ਸਿੰਘ ਨੇ।
ਦੇਣ ਇਹਨਾਂ ਨੂੰ ਇਨਸਾਫ। ਇਹ ਕੋਈ ਰਿਸ਼ਵਤ ਲੈਣ ਤਾਂ ਨਹੀਂ ਆਏ, ਇਹ ਆਪਣਾ ਹੱਕ ਲੈਣ ਆਏ, ਜਿਹੜਾ ਕਿ ਇਹਨਾਂ ਨੂੰ ਸੁਪਰੀਮ ਕੋਰਟ ਦੇ ਚੁੱਕੀ ਹੈ। ਠੀਕ ਹੈ, ਉਹ ਹੱਕ ਇਹਨਾਂ ਦਾ ਲਾਗੂ ਕਰ ਦੇਣ, ਰਿਸ਼ਵਤ ਤਾਂ ਮੰਗਦੇ ਨਹੀਂ।
ਕਦੋਂ ਤੱਕ ਧਰਨਾ ਜਾਰੀ ਰਹੇਗਾ?
ਜਦੋਂ ਤੱਕ ਇਹ ਨੋਟੀਫਿਕੇਸ਼ਨ ਨਹੀਂ ਦਿੰਦੇ ਜੀ, ਉਦੋਂ ਤੱਕ ਧਰਨਾ ਜਾਰੀ ਰਹੂਗਾ। ਆਰ ਪਾਰ ਦੀ ਲੜਾਈ ਆ ਹੁਣ ਤਾਂ।
ਕਰੋ ਜਾਂ ਮਰੋ ਅਟਲ।
ਬਿਲਕੁਲ ਜੀ ਬਿਲਕੁਲ, ਕਰੋ ਜਾਂ ਮਰੋ ਅਟਲ। ਆਲ ਪੰਜਾਬ ਬੈਠਾ ਸੜਕ ਦੇ ਉੱਤੇ, ਕੋਈ ਖੁਸ਼ੀ ਨਾਲ ਨਹੀਂ ਆਇਆ, ਦੁੱਖ ਨੂੰ ਆਇਆ। ਇੱਥੇ ਪਹਿਲਾਂ ਮੇਰੇ ਕੋਲ ਇੱਕ ਕੁੜੀ ਖੜੀ ਸੀ ਜਿਹੜੀ ਪ੍ਰਾਇਓਰਟੀ ਬੇਸ ਤੇ ਭਰਤੀ, ਜਿਹਦਾ ਹਸਬੈਂਡ ਦੀ ਡੈਥ ਹੋਈ, ਉਹਦੀ ਜਗ੍ਹਾ ਤੇ ਭਰਤੀ ਆ। ਉਹ ਮੇਰੇ ਕੋਲ ਰੋ ਕੇ ਗਈ ਆ ਪਹਿਲੇ ਟੀਵੀ ਇੰਟਰਵਿਊ ਦੇ ਵਿੱਚ ਵੀ ਦੇਖੋ ਜੀ ਮੈਂ ਆਪਣੇ ਬੱਚੇ ਛੱਡ ਕੇ ਆਈ ਆ, ਭਰਤੀ ਹੋਈ ਆ। ਉਹਨੂੰ ਕੀ ਸ਼ੌਕ ਆ? ਜਦੋਂ ਉਹਦਾ ਹਸਬੈਂਡ ਜਿਉਂਦਾ ਹੋਊਗਾ ਉਹ ਵਿਚਾਰੀ ਘਰੇ ਐਸ਼ ਕਰਦੀ ਹੋਣੀ ਆ। ਅੱਜ ਉਹ ਵਿਚਾਰੀ ਸੜਕਾਂ ਤੇ ਰੁਲਦੀ ਫਿਰਦੀ ਆ।
ਭਗਵੰਤ ਮਾਨ ਸਾਹਿਬ, ਜੇ ਕਿਸੇ ਨੇ ਦਰਦ ਦੇਖਣਾ ਤਾਂ ਆਪਣੇ ਖਾਲੀ ਪੀਪੇ ਨੂੰ ਦੇਖੋ। ਕਿਸੇ ਦੇ ਘਰ ਵਿੱਚ ਨਾ ਆਟੇ ਦਾ ਖਾਲੀ ਪੀਪਾ ਹੋਵੇ ਨਾ, ਜੇ ਘਰ ਵਿੱਚ ਮਹਿਮਾਨ ਆ ਜਾਵੇ, ਬੇਟੀ ਰੋਟੀ ਮੰਗਣ ਲੱਗੇ, ਫਿਰ ਜਿਹੜਾ ਦਰਦ ਹੁੰਦਾ ਨਾ ਉਹ ਆਂਦਰਾਂ ਨੂੰ ਖਾਂਦਾ ਏ, ਆਂਦਰਾਂ ਨੂੰ। ਬੇਟੀ ਦੀ ਭੁੱਖ, ਪਰਿਵਾਰ ਦਾ ਦੁੱਖ ਆਂਦਰਾਂ ਖਾ ਜਾਂਦਾ ਏ। ਇੰਨੀ ਤਾਂ ਸ਼ਰਮ ਕਰ ਲਓ, ਇਹਨਾਂ ਦੇ ਪਰਿਵਾਰਾਂ ਤੇ ਰਹਿਮ ਕਰ ਲਓ। ਸਤਿ ਸ਼੍ਰੀ ਅਕਾਲ।
ਸਾਡੇ ਘਰਾਂ ਦੇ ਪੀਪੇ ਖਾਲੀ ਪਏ ਨੇ, ਇਸੇ ਕਰਕੇ ਮੁਲਾਜ਼ਮ ਬੈਠੇ ਆ। ਕੱਲ ਤਨਖਾਹ ਪਈ ਆ ਇਹਨਾਂ ਦੀ। ਸਾਰੇ ਮੁਲਾਜ਼ਮਾਂ ਦੇ ਕਿਸ਼ਤਾਂ ਕਿਸੇ ਦੇ ਰਹਿੰਦੀਆਂ ਸੀ, ਕਿਸੇ ਦਾ ਕੁਛ ਰਹਿੰਦਾ ਸੀ। ਅੱਜ ਦੀ ਡੇਟ 'ਚ ਸਾਰੇ ਮੁਲਾਜ਼ਮ ਕੋਈ ਵੀ ਚੀਜ਼ ਬਣਾਉਂਦੇ ਕਿਸ਼ਤ ਤੇ ਬਣਾਉਂਦੇ ਆ। ਕੋਈ ਵੀ ਅੱਜ ਦੀ ਡੇਟ 'ਚ ਪੈਸਾ ਬਾਹਰੋਂ ਨਹੀਂ ਲੈਂਦਾ। ਇਹ ਜਦੋਂ ਵੀ ਟਾਰਗੇਟ ਲੈਂਦੇ ਆ, ਪੰਜਾਬ ਹੋਮਗਾਰਡ ਜਾਂ ਪੰਜਾਬ ਪੁਲਿਸ ਦਾ ਟਾਰਗੇਟ ਲੈਂਦੇ ਆ, ਠੀਕ ਹੈ। ਜਿਹੜਾ ਇਹਨਾਂ ਨੇ WhatsApp ਤੇ ਨੰਬਰ ਸ਼ੇਅਰ ਕੀਤਾ ਹੈ,
ਇੱਕ ਤੁਹਾਡੇ ਲਈ ਹੋਰ ਸਵਾਲ ਹੈ। ਇੱਕ ਮੇਰਾ ਖਿਆਲ ਕਿਹੜਾ ਉਹ ਸੀ ਜਿੱਥੇ ਉਹ ਹੋਮਗਾਰਡ ਦੇ ਮੁਲਾਜ਼ਮ ਜਦੋਂ ਥਾਣੇ ਤੇ ਹਮਲਾ ਹੋਇਆ ਸੀ, ਕਿਹੜਾ?
ਦੀਨਾ ਨਗਰ ਥਾਣੇ।
ਦੀਨਾ ਨਗਰ। ਦੀਨਾ ਨਗਰ ਦੀਨਾ ਨਗਰ ਚਲੋ ਸ਼ਹੀਦ ਹੋਏ ਨੇ, ਉਹ ਵੀ ਹੋਮਗਾਰਡ ਦੇ ਜਵਾਨ। ਨਿਹੰਗਾਂ ਨਾਲ ਟੱਕਰ ਲਈ ਆ, ਉਹ ਵੀ ਹੋਮਗਾਰਡ ਦੇ ਜਵਾਨ। ਇਹ ਬਾਕੀ ਜਿਹੜੇ ਪੰਜਾਬ ਪੁਲਿਸ ਦੇ ਐਸਐਚਓ ਸਾਹਿਬ ਖੜੇ ਨੇ, ਇਹ ਫਿਰ ਕਿਆ ਕਿਆ ਕਰਦੇ ਬੈਠ ਕੇ ਉਹ?
ਉਹ ਪਿੱਛੋਂ ਆਰਡਰ ਦਿੰਦੇ ਆ ਜੀ।
ਕਿ ਤੁਹਾਡੇ 'ਚ ਬਹਾਦਰੀ ਜ਼ਿਆਦਾ?
ਬਸ ਏਦਾਂ ਹੀ ਆ, ਜਦ ਆਪਾਂ ਨੂੰ ਜ਼ਿਆਦਾ ਕੋਈ।
ਜੀ
ਵੀ ਜਦੋਂ ਤਾਂ ਲੈਣੀ ਹੁੰਦੀ ਡਿਊਟੀ, ਉਦੋਂ ਹੋਮਗਾਰਡ ਦੇ ਜਵਾਨ ਮੁਲਾਜ਼ਮ ਹੋ ਜਾਂਦੇ ਆ, ਦਲੇਰ ਹੋ ਜਾਂਦੇ ਆ, ਅਫਸਰ ਬਣ ਜਾਂਦੇ ਆ।
ਹਾਂਜੀ,
ਜਦੋਂ ਡਿਊਟੀ ਖਤਮ ਹੋ ਜਾਂਦੀ ਉਦੋਂ ਵਲੰਟੀਅਰ ਹੋ ਜਾਂਦੇ। ਜਦੋਂ ਜਦੋਂ ਇਹਨਾਂ ਨੇ ਪੈਸਾ ਦੇਣਾ ਹੋਮਗਾਰਡ ਨੂੰ, ਉਹਨਾਂ ਨੂੰ ਹੱਕ ਦੇਣਾ, ਉਦੋਂ ਵਲੰਟੀਅਰ ਹੋ ਜਾਂਦੇ ਆ। ਫਿਰ ਇਹ ਵੀ ਤਾਂ ਵਲੰਟੀਅਰ ਹੀ ਨੇ, ਇਹ ਵੀ ਪੈਨਸ਼ਨ ਲੈ ਰਹੇ ਨੇ, ਇਹ ਵੀ ਭੱਤੇ ਲੈਂਦੇ ਨੇ।
ਇਹਦਾ ਪੰਜ ਪੰਜ ਲੈ ਜਾਂਦਾ ਇਕੱਲਾ ਇਕੱਲਾ ਜਾਣਾ।
ਫਿਰ ਜੇ ਅਸੀਂ ਵਲੰਟੀਅਰ ਹੋ ਕੇ ਭੱਤੇ ਨਹੀਂ ਲੈ ਸਕਦੇ ਤਾਂ ਫਿਰ ਇਹ ਕਿਉਂ ਲੈਂਦੇ ਨੇ?
ਵਧੀਆ ਗੱਲ ਕੀਤੀ ਹੈ।
ਤੇ ਦੂਜੀ ਗੱਲ ਇੱਕ ਹੋਰ ਜੀ, ਜਿਹੜੀ ਸਾਡੀ ਦੋ ਹਜ਼ਾਰ ਪੰਦਰਾਂ 'ਚ ਕੇਸ ਜਿੱਤਿਆ, ਉਸ ਕੇਸ ਨਾਲ ਸੰਬੰਧਿਤ ਅਸੀਂ ਚਿੱਠੀ, ਜਿਹੜੀ ਸਾਡੀ ਚਿੱਠੀ ਆ ਚੰਡੀਗੜ੍ਹ ਪੰਜਾਬ ਹੋਮ ਗਾਰਡਜ਼, ਉਹ ਚਿੱਠੀ ਨੂੰ ਨਾਲ ਲਾ ਕੇ ਅੱਜ ਸਾਢੇ ਪੰਤਾਲੀ ਹਜ਼ਾਰ ਤਨਖਾਹ ਲੈ ਰਹੀ ਹੈ, ਡੀਏ ਦੀ ਲਾਈਨ 'ਚ ਆ ਗਈ। ਔਰ ਸਾਡੀ ਜਿਹੜੀ ਚਿੱਠੀ ਨੂੰ ਲੈ ਕੇ ਉਹ ਲਾਈਨ 'ਚ ਆ ਗਈ, ਪਰ ਸਾਡੇ ਸਾਨੂੰ ਇਹ ਕਹਿ ਰਹੇ ਤੁਸੀਂ ਇਹਦੇ ਕਾਬਲ ਨਹੀਂ।
ਇੱਕ ਬਾਈ ਜੀ ਖੜੇ ਸੀ ਇੱਥੇ, ਉਹਨਾਂ ਨੇ ਅੰਬੇਦਕਰ ਦੀ ਫੋਟੋ ਗਲ ਵਿੱਚ ਪਾਈ ਹੋਈ ਹੈ, ਜਿਨ੍ਹਾਂ ਨੇ ਸਾਡੇ ਦੇਸ਼ ਦਾ ਕਾਨੂੰਨ ਦੇ ਘੜਿਆ ਹੋਇਆ ਸਾਡਾ ਕਾਨੂੰਨ। ਸੁਪਰੀਮ ਕੋਰਟ ਨੇ ਇੱਕ ਆਰਡਰ ਦੇ ਦਿੱਤਾ, ਇਹ ਦੇਸ਼ ਦਾ ਕਾਨੂੰਨ ਬਣਾਉਣ ਵਾਲੇ ਨੇ ਲਿਖਿਆ ਹੋਇਆ, ਇਸਨੇ ਇਸ ਬੰਦੇ ਨੇ ਦੇਸ਼ ਦੇ ਸੰਵਿਧਾਨ ਵਿੱਚ ਲਿਖਿਆ ਵਾ ਵੀ ਜਿਹੜੀ ਪੈਨਸ਼ਨ ਹੈ ਉਹ ਹਰ ਮੁਲਾਜ਼ਮ ਦਾ ਮੌਲਿਕ ਅਧਿਕਾਰ ਹੈ, ਮੁਲਾਜ਼ਮ ਨੂੰ ਸੱਖਣਾ ਨਹੀਂ ਰੱਖਿਆ ਸਕਦਾ, ਉਸ ਦਾ ਬੁਢਾਪੇ ਦਾ ਸਹਾਰਾ ਹੈ। ਫਿਰ ਇਹ ਤਾਂ ਕਾਨੂੰਨ ਤੋਂ ਵੀ ਉੱਪਰ ਹੋ ਗਏ ਪੀਲੀਆਂ ਪੱਗਾਂ ਵਾਲੇ।
ਬਿਲਕੁਲ ਜੀ, ਇਹ ਕਾਨੂੰਨ ਨੂੰ ਸਮਝਦੇ ਕੁਛ ਨਹੀਂ। ਤੁਹਾਨੂੰ ਦੱਸੀ ਜਾਂਦੇ ਆ, ਸੁਪਰੀਮ ਕੋਰਟ ਤੋਂ ਕੇਸ ਜਿੱਤਿਆ ਦੋ ਹਜ਼ਾਰ ਪੰਦਰਾਂ 'ਚ, ਜੱਜਾਂ ਨੇ ਫੈਸਲਾ ਦਿੱਤਾ ਇਹਨਾਂ ਨੂੰ ਸਿਪਾਹੀ ਦਾ ਸਕੇਲ ਦਿਓ, ਤੇ ਇਹ ਕਹਿੰਦੇ ਤੁਸੀਂ ਸਿਪਾਹੀ ਦੇ ਸਕੇਲ ਦੇ ਕਾਬਿਲ ਹੀ ਨਹੀਂ। ਪਰਸੋਂ ਸਪਰਾ ਮੈਡਮ ਨਾਲ ਮੀਟਿੰਗ ਹੋਈ, ਕਹਿੰਦੇ ਡੀਏ ਤਾਂ ਤੁਸੀਂ ਭੁੱਲ ਜਾਓ। ਹੁਣ ਤੁਸੀਂ ਦੱਸੋ, ਸੁਪਰੀਮ ਕੋਰਟ ਨੂੰ ਚੈਲੰਜ ਨਹੀਂ ਇਹ? ਦੂਜੀ ਗੱਲ, ਜਦੋਂ congress ਰਾਜ ਸੀ, ਮੀਤ ਹੇਰ ਸਾਹਿਬ ਨੇ, ਜਿਹੜੇ ਅੱਜ ਕੈਬਨਿਟ ਮਿਨਿਸਟਰ ਆ, ਉਹਨਾਂ ਨੇ ਇਹ ਬਿਆਨ ਦਿੱਤਾ ਸੀ ਵੀ ਸਰਕਾਰ ਨੂੰ ਪੰਜਾਬ ਹੋਮਗਾਰਡ ਦੀਆਂ ਕੁਰਬਾਨੀਆਂ ਦਾ ਮੁੱਲ ਮੋੜਨਾ ਚਾਹੀਦਾ। ਮੰਨਦੇ ਆ, ਉਸ ਟਾਈਮ congress ਦੀ ਸਰਕਾਰ ਸੀ, ਉਹ ਵਿਰੋਧੀ ਪਾਰਟੀ ਦੇ ਸੀ, ਉਹਨਾਂ ਦੀ ਨਹੀਂ ਮੰਨੀ, ਪਰ ਹੁਣ ਤਾਂ ਸਰਕਾਰ ਇਹਨਾਂ ਦੀ ਹੈ। ਹੁਣ ਮੁੱਲ ਮੋੜਨ ਨੂੰ ਕੀ ਹੋ ਗਿਆ? ਹੁਣ ਤਾਂ ਇਹਨਾਂ ਦੇ ਵਾਸਤੇ ਜਦੋਂ ਮਰਜ਼ੀ ਪੈਨ ਚਲਾ ਕੇ ਮੁੱਲ ਮੋੜ ਦੇਣ।
ਬਲਵਿੰਦਰ ਸਿੰਘ ਜੀ ਨੇ ਕ੍ਰਾਈਮ ਬ੍ਰਾਂਚ ਦੇ ਇੰਚਾਰਜ ਨੇ ਲੁਧਿਆਣੇ ਤੋਂ, ਵਧੀਆ ਗੱਲਾਂ ਲੱਗੀਆਂ। ਹੋਮਗਾਰਡ ਦੇ ਆਪਣਾ ਦਾ ਮੁਲਾਜ਼ਮਾਂ ਦਾ ਦਰਦ ਸਮਝਦੇ ਨੇ। ਮੈਨੂੰ ਐਂ ਲੱਗਦਾ ਵੀ ਹੋਮਗਾਰਡ ਦੇ ਜਿਹੜੇ ਇਹਨਾਂ ਦੇ ਥਾਣੇ ਦੇ ਅੰਦਰ ਕੰਮ ਕਰਦੇ ਹੋਣੇ ਮੁਲਾਜ਼ਮ, ਉਹਨਾਂ ਨੂੰ ਤਾਂ ਭਰਾਵਾਂ ਵਾਂਗੂ ਰੱਖਦੇ ਹੋਣਗੇ। ਮੈਂ ਇਦਾਂ ਮਹਿਸੂਸ ਕਰ ਰਿਹਾ ਇਸ
ਮੇਰੇ ਨਾਲ ਤੇ ਜੀ ਆਲ ਪੰਜਾਬ ਦੇ ਜਿੰਨੇ ਆ ਸਾਰੇ ਭਰਾ ਖੜੇ ਆ, ਇਹਨਾਂ ਨਾਲ ਭਰਾਵਾਂ ਦਾ ਬਿਹੇਵ ਆ, ਚਾਹੇ ਉਹ ਕੋਈ ਸਿਪਾਹੀ ਹੈ, ਚਾਹੇ ਉਹ ਕੋਈ ਥਾਣੇਦਾਰ ਹੈ।
ਜੀ। ਇਹ ਤੁਸੀਂ ਨਾਲ ਕੰਮ ਕਰਦੇ ਹੋ?
ਸਾਡੇ ਅਫਸਰ ਨੇ ਜੀ, ਅਸੀਂ ਨਾਲ ਹੀ ਰਹਿੰਦੇ ਜੀ।
ਨਹੀਂ ਚਲੋ ਕੁਝ ਦੱਸੋ ਹੋਰ, ਪਿਆਰ ਕਰਦੇ ਨੇ ਅਫਸਰ ਵਾਲੀ ਗੱਲ ਛੱਡ ਦਿਓ ਹੁਣ, ਕਿੱਦਾਂ ਰੱਖਦੇ ਨੇ ਤੁਹਾਨੂੰ?
ਬਿਲਕੁਲ ਕਰਦੇ ਨੇ ਜੀ, ਬਹੁਤ ਪਿਆਰਾ ਰੱਖਦੇ।
ਭਗਵੰਤ ਮਾਨ ਸਾਹਿਬ ਵਾਂਗੂ ਕਿ ਆਪਣੇ ਵਾਂਗੂ?
ਭਗਵੰਤ ਮਾਨ ਸਾਹਿਬ ਇਹਨਾਂ ਦੀ ਗਰੀਸ ਕਰਨਗੇ ਜੀ। ਦੇਖੋ, ਮਾਨਯੋਗ ਸਾਡੇ ਮੁੱਖ ਮੰਤਰੀ ਨੇ, ਅਸੀਂ ਮਾੜਾ ਤਾਂ ਨਹੀਂ ਕਹਿੰਦੇ, ਪਰ ਇਹਨਾਂ ਦੀ ਰੀਸ ਨਹੀਂ ਕਰ ਸਕਦੇ ਜੀ।
ਅੱਛਾ ਲਓ ਜੀ, ਲਓ ਜੀ, ਕਹਿੰਦਾ ਮੇਰਾ ਬਲਵਿੰਦਰ ਸਿੰਘ ਐਸਐਚਓ ਭਗਵੰਤ ਮਾਨ ਦੀ ਜੁੱਤੀ, ਐਂ ਕਹਿੰਦਾ, ਐਂ ਕਹਿ ਰਿਹਾ ਵੀ ਭਗਵੰਤ ਮਾਨ ਦੀ ਜੁੱਤੀ ਜੁੱਤੀ ਨਹੀਂ ਉਹ, ਭਗਵੰਤ ਮਾਨ ਇਹਨਾਂ ਦੀ ਜੁੱਤੀ ਵਰਗਾ ਨਹੀਂ, ਐਂ ਕਹਿ ਰਹੇ ਨੇ। ਆ ਜਾਓ, ਲਓ ਜੀ, ਜਿਹੜਾ ਕਹਿੰਦਾ ਆਪਣੀ ਬੇਟੀ ਦੀ ਰਾਖੀ ਨਹੀਂ ਕਰ ਸਕਦਾ ਉਹਨੂੰ ਫਿਰ ਅਸੀਂ, ਮੈਨੂੰ ਅਫਸਰ ਵਧੀਆ ਲੱਗਿਆ, ਮੈਂ ਇਹਨਾਂ ਦੀ ਪਹਿਲਾਂ ਵੀਡੀਓ ਦੇਖੀ ਸੀ, ਚਲੋ ਅੱਜ ਮੈਨੂੰ ਦਰਸ਼ਨ ਹੋ ਗਏ ਆ ਤੇ ਵਧੀਆ ਗੱਲ ਆ। ਮੈਨੂੰ ਤਾਂ ਇਹ ਮੁੱਖ ਮੰਤਰੀ ਲੱਗਦਾ, ਇਹ ਮੁੱਖ ਮੰਤਰੀ ਲੱਗਦਾ ਜਿਹਦੇ ਕੰਟਰੋਲ ਦੇ ਵਿੱਚ ਇੰਨੀ ਫੋਰਸ ਬੈਠੀ ਹੈ ਜਾਮ ਲਾ ਕੇ ਨਾਕਾ ਲਾ।
ਆਪਣੇ ਵੀ ਭੱਤੇ ਬੰਦ ਕਰ ਦੇਣੇ।
ਹਾਂਜੀ
ਸਰਬਜੀਤ ਸਿੰਘ ਝੱਲੀ, ਜ਼ਿਲ੍ਹਾ ਹੁਸ਼ਿਆਰਪੁਰ ਤੋਂ ਜੀ।
ਹਾਂਜੀ
ਮੈਂ ਤਾਂ ਇਹੀ ਮੰਗ ਕਰਦਾ ਭਗਵੰਤ ਮਾਨ ਮਾਨ ਸਾਹਿਬ ਕੋਲ,
ਹਾਂਜੀ,
ਅਸੀਂ ਤਾਂ ਇਹੀ ਗੱਲ ਕਹਿੰਦੇ ਵੀ ਜਦੋਂ ਸਾਨੂੰ, ਹਾਂਜੀ ਹਾਂ, ਬਹੁਤ ਵਧੀਆ ਲੱਗੇ।
ਕੀ ਕਹਿੰਦੇ ਅਫਸਰ ਤੁਹਾਡੇ ਕਿੰਨੇ ਸੋਹਣੇ ਲੱਗੇ, ਮੁੱਖ ਮੰਤਰੀ ਬਣਾਈਏ ਇਹਨਾਂ ਨੂੰ, ਪੱਕਾ ਪਾਉਂਗੇ ਵੋਟਾਂ?
ਬਣਾ ਦਿਓ ਜੀ, ਬਣਾ ਦਿਓ ਜੀ, ਹਾਂਜੀ ਹਾਂ। ਬਿਲਕੁਲ ਜੀ, ਬਿਲਕੁਲ ਪਾਵਾਂਗੇ।
ਜੇ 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 ਤੁਹਾਡੇ ਕੋਲ ਧੋਖਾ ਕਰ ਗਏ?
ਮੁੱਖ ਮੰਤਰੀ
ਨਹੀਂ ਕਰਦੇ, ਸਾਨੂੰ ਪਤਾ ਹੀ ਨਹੀਂ, ਨਹੀਂ
ਅੱਛਾ
ਸਾਨੂੰ ਵਿਸ਼ਵਾਸ ਹੈ,
ਨਹੀਂ ਕਰਦੇ, ਸਾਨੂੰ ਵਿਸ਼ਵਾਸ ਹੈ ਜੀ ਇਹਨਾਂ ਤੇ।
ਅੱਛਾ ਅੱਛਾ ਜੀ।
ਆਪਣੇ ਭਰਾ ਤੇ ਵਿਸ਼ਵਾਸ ਹੈ। ਅਸੀਂ ਪਹਿਲਾਂ ਬਗਾਨਿਆਂ ਤੇ ਵਿਸ਼ਵਾਸ ਕੀਤਾ ਤੇ ਵਿਸ਼ਵਾਸਘਾਤ ਹੋਇਆ ਸਾਡੇ ਨਾਲ।
ਨਹੀਂ ਸਾਡੀਆਂ ਘਰ ਵਾਲੀਆਂ ਭਾਵੁਕ ਹੋਈਆਂ ਵੀ ਇੱਕ ਹਜ਼ਾਰ ਰੁਪਈਆ ਆ ਜਾਣਾ ਏਦਾਂ ਏਦਾਂ, ਜਿਕਣਾ ਬਾਦਲ ਸਾਹਿਬ ਆਟਾ ਦਾਲ ਛੋਲੇ ਏਦਾਂ ਏਦਾਂ ਕਰਕੇ ਉਹ ਖਿੱਚ ਕੇ ਲੈ ਜਾਂਦੀਆਂ ਸੀ, ਚੱਲ ਤੂੰ ਚੱਲੀਏ ਢਹਿ ਜਾਣਿਆ ਆਟਾ ਤਾਂ ਮਿਲੂਗਾ ਫਰੀ, ਏਦਾਂ ਏਦਾਂ ਨਹੀਂ ਹੋਏ। ਸਾਡਾ ਵੀ ਤਾਂ ਕਸੂਰ ਹੈ, ਜੇ ਜੇ ਇਹ ਲੀਡਰ ਬੇਈਮਾਨ ਨੇ ਤਾਂ ਕਸੂਰਵਾਰ ਅਸੀਂ ਵੀ ਹਾਂ, ਅਸੀਂ ਵੀ ਹਾਂ। ਮਹਾਰਾਜਾ ਰਣਜੀਤ ਸਿੰਘ ਦਾ ਰਾਜ ਦੇਖਦੇ ਦੇਖਦੇ ਹੋਰੇ ਕੁਝ ਦੇਖ ਕੇ ਬੈਠ ਗਏ, ਆਪਾਂ ਵੀ ਕਸੂਰਵਾਰ ਹਾਂ ਜਿਨ੍ਹਾਂ ਨੇ ਵੋਟਾਂ ਪਾਈਆਂ।
ਬਿਲਕੁਲ ਕਸੂਰਵਾਰ ਆ ਜੀ। ਆਪਾਂ ਨੂੰ ਜਦੋਂ ਤੱਕ ਵੋਟ ਦਾ ਹੱਕ ਨਹੀਂ ਪਤਾ ਲੱਗਦਾ ਵੀ ਮੇਰੀ ਵੋਟ ਦਾ ਹੱਕ ਕੀ ਹੈ, ਉਨੀ ਦੇਰ ਆਪਣੇ ਐਦਾਂ ਹੀ ਛੱਤਰ ਪੈਣੇ ਆ, ਉਨੀ ਦੇਰ ਲੀਡਰ ਆਪਣੀ ਆਪਾਂ ਨੂੰ ਫਾਇਦਾ ਉਠਾਉਣਗੇ, ਇਮੋਸ਼ਨਲੀ ਵੀ, ਫਾਈਨੈਂਸ਼ੀਅਲੀ ਵੀ, ਹਰ ਪਾਸਿਓਂ ਫਾਇਦਾ ਆਪਣਾ ਸ਼ੋਸ਼ਣ ਕਰਨਗੇ ਹੀ ਕਰਨਗੇ ਜਦੋਂ ਤੱਕ ਆਪਾਂ ਨੂੰ ਵੋਟਾਂ ਦਾ ਹੱਕ ਨਹੀਂ ਪਤਾ।
ਇਹ ਤਾਂ ਸਰ ਜੀ ਤੁਸੀਂ ਬਾਨਵੇਂ ਦੀ ਦੇਖ ਲਓ, ਬਾਨਵੇਂ ਤਰਾਨਵੇਂ ਦੇ ਵਿੱਚ ਕਿੰਨੀ ਹੋਮਗਾਰਡ ਸ਼ਹੀਦ ਹੋਈ ਹੈ ਜੀ। ਦੀਨਾ ਨਗਰ ਦਾ ਦੇਖ ਲਓ। ਹਾਂਜੀ, ਉਸ ਤੋਂ ਬਾਅਦ ਹੁਣ ਨਵੀਂ ਤਾਜ਼ੀ ਮਿਸਾਲ ਹੈ ਜੀ ਸੁਲਤਾਨਪੁਰ ਲੋਧੀ।
ਮੈਂ ਗਿਆ ਸੀ ਉੱਥੇ।
ਹਾਂਜੀ, ਸੁਲਤਾਨਪੁਰ ਲੋਧੀ ਉੱਥੇ ਵੀ ਸਾਡਾ ਹੋਮਗਾਰਡ ਦਾ ਮੁਲਾਜ਼ਮ ਸ਼ਹੀਦ ਹੋਇਆ। ਤੁਹਾਡੇ ਰੋਪੜ ਜ਼ਿਲ੍ਹਾ ਕੀਰਤਪੁਰ ਸਾਹਿਬ ਤੋਂ ਸੁਰਿੰਦਰ ਸਿੰਘ ਮੁੰਡਾ ਕਰੋਨਾ ਦੌਰਾਨ ਉਹ ਸ਼ਹੀਦ ਹੋਇਆ ਜੀ।
ਨਹੀਂ ਫਿਰ ਤੁਹਾਨੂੰ ਕਿਹੜਾ ਸ਼ਹੀਦੀਆਂ ਦਾ ਚਾਅ ਚੜਿਆ ਪਿਆ? ਜੇ ਨਹੀਂ ਕੁਝ ਮਿਲਦਾ ਸਿੱਟੋ ਡੰਡੇ, ਚੱਕੋ, ਕਰੋ ਬਗਾਵਤ। ਇੱਕ ਵਾਰ ਫੌਜ ਵਾਲੇ ਆਪਣੀਆਂ ਬੈਰਕਾਂ ਛੱਡ ਕੇ ਆ ਗਏ ਸੀ, ਸਰਕਾਰਾਂ ਨੂੰ ਵਕਤ ਪਾ ਦਿੱਤਾ ਸੀ।
ਆਉਂਦੇ ਆ। ਦੇਖੋ, ਜਿਸ ਵੇਲੇ ਅੱਤਵਾਦ ਸੀ, ਕਾਲੇ ਦਿਨ ਸੀ, ਉਸ ਸਮੇਂ ਦੀ ਗੱਲ ਹੈ ਕਿ ਜਿੰਨੇ ਲੀਡਰ ਹੈਗੇ ਆ, ਚਾਹੇ ਉਹ congress ਹੈ, ਚਾਹੇ ਉਹ ਅੱਜ ਆਮ ਆਦਮੀ ਪਾਰਟੀ, ਚਾਹੇ ਅਕਾਲੀ ਦਲ ਸੀ, ਇਹਨਾਂ ਨੇ ਸਾਰਿਆਂ ਨੇ ਆਪਣੇ ਬੱਚੇ ਕੈਨੇਡਾ ਭੇਜ ਦਿੱਤੇ, ਡਰਦਿਆਂ ਮਾਰਿਆ ਜੀ।
ਹਾਂਜੀ ਹਾਂ, ਉਸੇ ਟਾਈਮ ਦੀ ਗੱਲ। ਹਾਂਜੀ ਹਾਂਜੀ ਹਾਂਜੀ
ਉੱਥੇ ਆ ਜਾ ਕੇ ਤੁਸੀਂ ਆਪਣੀ ਡਿਗਰੀ ਕਰੋ, ਆਪਣਾ ਬਿਜ਼ਨਸ ਚਲਾਓ। ਇਹਨਾਂ ਨੇ ਪੁਲਿਸ ਵਿੱਚ ਹੋਮਗਾਰਡ 'ਚ ਕਿਉਂ ਨਹੀਂ ਭਰਤੀ ਕਰਾਏ? ਉਸ ਵੇਲੇ ਮੌਤ ਦਾ ਡਰ ਸੀ ਇਹਨਾਂ ਨੂੰ। ਇਹ ਸਾਨੂੰ ਵਲੰਟੀਅਰ ਕਹਿੰਦੇ ਆ।
ਲੇਕਿਨ ਦੇਸ਼ ਦਾ ਪ੍ਰਧਾਨ ਮੰਤਰੀ ਵੀ ਵਲੰਟੀਅਰ।
ਬਲਵਿੰਦਰ ਸਿੰਘ ਜੀ, ਜਦੋਂ ਆਮ ਆਦਮੀ ਪਾਰਟੀ ਬਗਾਵ ਆਮ ਆਦਮੀ ਕੋਈ ਲੇਬਰ, ਕੋਈ ਕਿਸਾਨ ਜਾਂ ਦਾਤੀ ਵਾਲਾ ਬਗਾਵਤ ਕਰਦਾ, ਉਦੋਂ ਤਾਂ ਸਰਕਾਰਾਂ ਉਹੀ ਡਰਦੀਆਂ ਨੇ ਵੀ ਇਹ ਤਾਂ ਮਜ਼ਦੂਰ ਜਾਂ ਇਹ ਤਾਂ ਕਿਸਾਨ ਹੈ, ਇਦਾਂ ਹੈ। ਹੁਣ ਤਾਂ ਤੁਸੀਂ ਵਰਦੀਆਂ ਵਾਲੇ ਡੰਡੇ ਲੈ ਕੇ ਖੜ ਗਏ, ਹੁਣ ਤਾਂ ਕਹਿਰੇ ਹੋ ਗਿਆ।
ਮੈਂ ਉਹੀ ਕਹਿ ਰਿਹਾ ਜੀ, ਸਰਕਾਰ ਬਿਲਕੁਲ ਕੰਬੂ ਜੀ, ਤੁਸੀਂ ਦਿੱਲੀ ਤੱਕ ਤਖਤ ਹਿਲਦਾ ਦੇਖਿਓ, ਕਿਉਂਕਿ ਜਿਹੜੀ ਸੁਰੱਖਿਆ ਦਸਤੇ ਹੁੰਦੇ ਸਰਕਾਰ ਦੀ ਬੈਕਬੋਨ ਹੁੰਦੇ, ਰੀੜ੍ਹ ਦੀ ਹੱਡੀ ਹੁੰਦੇ।
ਤੁਹਾਡੀ ਬਗਾਵਤ ਤੋਂ ਕੰਬਦਾ ਨਹੀਂ ਹੋ? ਲਓ ਜੀ, ਜੀ।
ਜੇ ਰੀੜ੍ਹ ਦੀ ਹੱਡੀ ਟੁੱਟ ਗਈ ਤੇ ਸਰੀਰ 'ਚ ਕੀ ਰਹਿ ਗਿਆ?
ਰਾਸ਼ਟਰਪਤੀ ਰਾਜ ਚਾਹੀਦਾ ਜੀ।
ਤੇ ਦੂਜੀ ਗੱਲ, ਜਦੋਂ ਮੁਲਾਜ਼ਮ ਸੜਕ ਤੇ ਆ ਗਏ, ਤੁਸੀਂ ਇਹ ਦੇਖੋ, ਅਸੀਂ ਵਰਦੀ ਪਾ ਕੇ ਥਾਣੇ 'ਚ ਹੁੰਨੇ ਆ, ਸਾਡੇ ਕੋਲ ਇੱਕ ਮਜਲੂਮ ਬੰਦਾ ਜਿਹੜਾ ਦੁੱਖ 'ਚ ਹੈ, ਉਹ ਸਾਡੇ ਕੋਲ ਆਉਂਦਾ ਵੀ ਇਹ ਮੇਰੇ ਮੈਂ ਇਹਦੇ ਕੋਲ ਜਾਣਾ, ਮੈਂ ਇਹ ਮੈਨੂੰ ਇਨਸਾਫ ਦਊਗਾ। ਜੇ ਸਾਨੂੰ ਇਨਸਾਫ ਲੈਣ ਲਈ ਸੜਕ ਤੇ ਉਤਰਨਾ ਪੈ ਗਿਆ, ਇਸ ਤੋਂ ਵੱਡੀ ਸਰਕਾਰ ਲਈ ਕੀ ਲਾਹਨਤ ਹੈ? ਇਸ ਤੋਂ ਵੱਡੀ ਲਾਅ ਐਂਡ ਆਰਡਰ ਨਾਲ ਇੱਕ ਖੇਡ ਕੀ ਹੈ? ਖੇਡਦੇ ਨੇ ਲਾਅ ਐਂਡ ਆਰਡਰ ਨਾਲ। ਇਸ ਤੋਂ ਵੱਡੀ ਲਾਅ ਐਂਡ ਆਰਡਰ the insult ਕੀ ਹੈ? ਸੁਪਰੀਮ ਕੋਰਟ ਨੂੰ ਇਹ ਨਹੀਂ ਕੋਈ ਸਮਝਦੇ, ਲਾਅ ਐਂਡ ਆਰਡਰ ਨੂੰ ਇਹ ਨਹੀਂ ਕੋਈ ਸਮਝਦੇ, ਆਪਦੀ ਮਰਜ਼ੀ ਦਾ ਲਾਅ ਐਂਡ ਆਰਡਰ ਚਲਾਉਂਦੇ ਆ।
ਫਿਰ ਕਾਨੂੰਨ ਬਣਾਇਆ ਕਾਹਦੇ ਲਈ ਆਪਾਂ ਨੇ? ਕੀ ਫਾਇਦਾ ਕਾਨੂੰਨ ਦਾ?
ਕਾਨੂੰਨ ਕਾਨੂੰਨ ਤਾਂ ਗਰੀਬ ਲਈ ਬਣਿਆ ਜੀ, ਲੀਡਰਾਂ ਲਈ ਥੋੜ੍ਹੀ ਬਣਿਆ। ਕੋਈ ਲੀਡਰ ਤੁਸੀਂ ਜੇਲ੍ਹ 'ਚ ਜਾਂਦਾ ਦੇਖਿਆ? ਕੋਈ ਲੀਡਰ ਦਾ ਪੁਲਿਸ ਬੱਚਾ ਪੁਲਿਸ ਮੁਲਾਜ਼ਮ ਜਾਂ ਸਰ ਆਰਮੀ ਦੇ ਵਿੱਚ ਦੇਖਿਆ? ਕਿਉਂ ਨਹੀਂ ਕਰਾਉਂਦੇ? ਇਹਨਾਂ ਨੂੰ ਪਤਾ ਮੂਹਰੇ ਤੋਂ ਗੋਲੀ ਵੱਜਣੀ ਆ।
ਤੁਹਾਡੇ ਤੇ ਵੀ ਕਦੇ ਇਸ ਤਰ੍ਹਾਂ ਦਾ ਮੌਕਾ ਆਇਆ ਵੀ ਗਰੀਬ ਟੰਗਿਆ ਗਿਆ, ਅਮੀਰ ਛੱਡ ਦਿੱਤਾ ਗਿਆ?
ਬਹੁਤ ਮੌਕੇ ਆਉਂਦੇ ਨੇ ਜੀ, ਜਦੋਂ ਇਹਨਾਂ ਦੇ ਲੀਡਰ ਫੋਨ ਕਰਦੇ ਨੇ ਮੈਨੂੰ। ਕਈ ਵਾਰੀ ਆਮ ਲੋਕ ਕਹਿ ਦਿੰਦੇ ਨੇ, ਕੁਐਸਚਨ ਪੁੱਟ ਕਰਦੇ। ਮੈਂ ਤੁਹਾਨੂੰ ਡੈਜ਼ਿਗਨੇਸ਼ਨ ਦੇ ਦਿੰਦਾ, ਮੈਂ ਪੰਜਾਬੀ ਗਾਣੇ ਫਿਲਮਾਂ 'ਚ ਵੀ ਕੰਮ ਕੀਤਾ। I am the model and actor in Punjabi movies and songs.
ਉਹ ਉਹ ਜੀ ਠੀਕ ਹੈ sir.
I am the first officer of in Punjab Police ਜਾਂ Punjab Home Guards who is selected in Hollywood, ਠੀਕ ਹੈ ਜੀ।
Punjab ਜੀ। ਉਹ
ਤੇ ਬਟ ਮੇਰਾ ਚਿਹਰਾ ਜਿਹੜਾ ਆ, ਇੱਕ ਦੁਨੀਆ 'ਚ ਜਾਣਿਆ ਪਛਾਣਿਆ ਚਿਹਰਾ ਹੈ। ਜਦੋਂ ਲੋਕੀ ਆਪਣੇ ਕੋਲ ਆਉਂਦੇ ਨੇ, ਇਨਸਾਫ ਲੈਣ ਲਈ ਆਉਂਦੇ ਨੇ, ਜਦੋਂ ਆਪਾਂ ਉਹਨਾਂ ਨੂੰ ਨਹੀਂ ਦੇ ਪਾਉਂਦੇ, ਕਈ ਲੋਕ ਮੈਨੂੰ ਕੁਐਸਚਨ ਪੁੱਟ ਕਰਦੇ, ਕਹਿੰਦੇ ਜੀ ਤੁਸੀਂ ਪੰਜਾਬ 'ਚ ਚਿੱਟਾ ਨਹੀਂ ਖਤਮ ਕਰਦੇ। ਮੈਂ ਕਿਹਾ ਜੀ ਤੁਸੀਂ ਮਹਿਕਮੇ ਨੂੰ ਗਾਲਾਂ ਕੱਢਦੇ ਹੋ, ਚਿੱਟਾ ਨਹੀਂ ਖਤਮ ਕਰਦੇ। ਕਦੇ ਤੁਸੀਂ ਹਲਕਾ ਐਮਐਲਏ ਨੂੰ ਵੋਟਾਂ ਪਾਉਂਦੇ, ਕਦੇ ਉਹਨੂੰ ਪੁੱਛਿਆ? ਉਹ ਤਾਂ ਜ਼ਿਆਦਾ ਜ਼ਿੰਮੇਵਾਰ ਆ ਜਿਹੜਾ ਤੁਹਾਡੇ ਤੋਂ ਵੋਟਾਂ ਲੈ ਕੇ ਗਿਆ ਜੀ ਮੈਂ ਤੁਹਾਡੇ ਇਲਾਕੇ ਦਾ ਸੁਧਾਰ ਕਰੂੰਗਾ। ਤੁਸੀਂ ਕਦੇ ਉਹਨੂੰ ਪੁੱਛਿਆ ਵੀ ਹਾਂ ਭਾਈ?
ਜਿਹੜੇ ਜਿਹੜੇ ਤੁਸੀਂ ਹਾਲੀਵੁੱਡ ਦੀ ਗੱਲ ਕਰੀ ਹੈ, ਜਿਹੜੇ ਹਾਲੀਵੁੱਡ ਦੇ ਵਿੱਚ ਸੀਨ ਹੁੰਦੇ ਨੇ ਉਹ ਤਾਂ ਐਵੇਂ ਲੋਕਾਂ ਤੋਂ ਪੈਸਾ ਇਕੱਠਣ ਵਾਲੇ ਇਕੱਠੇ ਕਰਨ ਵਾਲੇ ਹੁੰਦੇ ਨੇ। ਭਗਵੰਤ ਮਾਨ ਸਾਹਿਬ ਵੀ ਕਲਾਕਾਰ ਨੇ, ਕਦੇ ਮਿੱਠੀਆਂ ਮਿਰਚਾਂ, ਕਦੇ ਕੁਛ, ਕਦੇ ਕੌੜੀਆਂ ਮਿਰਚਾਂ, ਕਦੇ ਪੁਲਿਸ ਨਾਕੇ। ਤੁਸੀਂ ਵੀ ਹਾਲੀਵੁੱਡ ਦੇ ਵਿੱਚ ਗੱਲ ਕਰ ਰਹੇ ਹੋ, ਹਾਲੀਵੁੱਡ ਦੀ ਗੱਲ ਕੀਤੀ ਹੈ, ਬੜਾ ਫਰਕ ਹੈ।
ਗੱਲ ਇਹ ਆ ਜੀ, ਭਗਵੰਤ ਮਾਨ ਸਾਹਿਬ ਤਾਂ ਫਿਰ ਜਿਹੜੀ ਫਿਲਮੀ ਐਕਟਿੰਗ ਹੈ ਉਹਨੂੰ ਰੀਅਲ ਲਾਈਫ ਚ ਲਾਇਆ, ਉਹ ਅਸਲੀ ਐਕਟਿੰਗ ਕਰਕੇ ਲੋਕਾਂ ਨੂੰ ਇਮੋਸ਼ਨਲ ਕਰਦੇ ਨੇ, ਠੀਕ ਹੈ। ਇੱਕ ਆਰਟਿਸਟ ਤੇ ਆਰਟਿਸਟ ਦਾ ਫਰਕ ਆ। ਇੱਕ ਭਗਵੰਤ ਮਾਨ ਸਾਹਿਬ ਨੇ, ਚਲੋ ਮੈਂ ਨਹੀਂ ਆਪਣੇ ਆਪ ਨੂੰ ਐਕਟਰ ਸਮਝਦਾ, ਮੈਂ ਤਾਂ ਇੱਕ ਛੋਟਾ। ਅਮਿ- ਅਮਿਤਾਭ ਬੱਚਨ ਸਾਹਿਬ ਨੇ ਇੱਕ ਐਕਟਿੰਗ ਉਹ ਵੀ ਕਰਦੇ ਨੇ, ਉਹ ਦੁਨੀਆ 'ਚ ਆ ਕੇ ਤਾਂ ਨਹੀਂ ਕਰਦੇ। ਉਹਨੇ ਕੋਈ ਲੀਡਰਸ਼ਿਪ ਤਾਂ ਨਹੀਂ ਲਈ, ਕੋਈ ਪਾਰਟੀ ਤਾਂ ਨਹੀਂ ਜੁਆਇਨ ਕਰੀ। ਤੇ ਇੱਕ ਭਗਵੰਤ ਮਾਨ, ਇਹਨਾਂ ਨੇ ਜਿਹੜੀ ਟੀਵੀ ਤੇ ਐਕਟਿੰਗ ਕਰਦੇ ਸੀ, ਉਹ ਐਕਟਿੰਗ ਨੂੰ ਅਸਲੀ ਰੂਪ ਇਮੋਸ਼ਨਲ ਕਰਨ ਦਾ ਦੁਨੀਆ 'ਚ ਦਿੱਤਾ। ਇੱਥੇ ਅਸਲੀ ਐਕਟਿੰਗ ਕਰਕੇ ਹੁਣ ਇਹ ਤੋਂ ਪੈਸਾ ਕਮਾ ਰਹੇ, ਪਹਿਲਾਂ ਕੈਮਰੇ ਮੂਹਰੇ ਕਰਦੇ ਸੀ ਹੁਣ।
ਅਸਲੀ ਐਕਟਿੰਗ ਬਲਵਿੰਦਰ ਸਿੰਘ ਜੀ ਨਾ ਹੈ, ਅਸਲੀ ਐਕਟਿੰਗ ਜਦੋਂ ਫਿਲਮ ਚੱਲਦੀ ਹੈ ਤਿੰਨ ਕੁ ਘੰਟੇ ਹੀ ਲੱਗਦੀ ਹੈ, ਭਾਵੇਂ ਸ਼ੋਲੇ ਫਿਲਮ ਹੋਵੇ, ਭਾਵੇਂ ਅਮਿਤਾਭ ਬੱਚਨ ਦੀ ਗੱਲ ਕੀਤੀ ਹੈ, ਤਿੰਨ ਕੁ ਘੰਟੇ ਹੀ ਚੱਲਦੀ ਹੈ। ਇਹ ਤਾਂ ਸ਼ੁਕਰ ਕਰੋ ਵੀ ਦੋ ਸਾਲ ਚੱਲ ਗਈ।
ਹੁਣ ਲੋਕਾਂ ਨੂੰ ਸਮਝ ਆ ਗਈ।
ਦੇਖੋ ਜੀ, ਆਪਣਾ ਜ਼ਿਲ੍ਹਾ ਵੀ ਗੁਰਦਾਸਪੁਰ, ਉੱਥੋਂ ਐਮਪੀ ਬਣਦਾ ਸੰਨੀ ਦਿਓਲ, ਠੀਕ ਹੈ।
ਜੀ। ਹਾਂ ਹਾਂ ਹਾਂ
ਪੰਜ ਸਾਲਾਂ ਦਾ ਆਪਾਂ ਦੇਖਿਆ ਨਹੀਂ, ਪੰਜ ਸਾਲ ਦੇ ਵਿੱਚ ਹੁਣ ਦੋ ਚਾਰ ਦਿਨ ਹੋ ਗਿਆ ਉਹਦੇ ਪੋਸਟਰ ਲੱਗਿਆ ਗੁੰਮਸ਼ੁਦਾ ਦੇ ਸੰਨੀ ਦਿਓਲ ਦੇ, ਵੀ ਉਹਨੂੰ ਜੇ ਲੱਭਣ ਵਾਲੇ ਨੂੰ।
ਹਾਂ ਹਾਂ। ਤਾਂ ਤੁਹਾਨੂੰ ਨਹੀਂ, ਜਦੋਂ ਤੁਸੀਂ ਵੋਟ ਪਾਈ ਸੀ ਕਿਆ ਲੱਗਦਾ ਸੀ ਵੀ ਇਹ ਪਾਕਿਸਤਾਨ ਵਾਲਾ ਨਲਕਾ ਪੁੱਟ ਲਿਆਊਗਾ?
ਬਿਲਕੁਲ ਬਿਲਕੁਲ, ਪੁੱਟਿਆ ਵੀ ਸੀ ਉਹਨੇ, ਪੁੱਟ ਕੇ ਦੱਸਿਆ ਵੀ ਸੀ, ਫੋਟੋ ਵੀ ਖਿੱਚੀ ਹੈ।
ਅੱਛਾ, ਗੁਰਦਾਸਪੁਰ ਪੁੱਟਿਆ ਕੋਈ?
ਪੁੱਟਿਆ ਪੁੱਟੇ ਪੁੱਟਿਆ ਨਹੀਂ, ਯਾਨੀ ਕਿ ਉੱਦਾਂ ਹੀ ਫੋਟੋ ਖਿਚਾਈ ਸੀਗੀ।
ਹਾਂ। ਅੱਛਾ
ਪਰ ਹੁਣ ਪੋਸਟਰ ਲੱਗਿਆ, ਪੰਜਾਹ ਹਜ਼ਾਰ ਰੁਪਇਆ ਇਨਾਮ ਦੇਵਾਂਗੇ ਜਿਹੜਾ ਉਹਨੂੰ ਲੱਭ ਕੇ ਲਿਆਊਗਾ।
ਅੱਛਾ, ਹੁਣ ਨਹੀਂ ਹੁਣ ਨਹੀਂ ਪੁੱਟਣ ਦੇ ਨਲਕਾ, ਬੜਾ ਔਖਾ।
ਸਾਡੇ ਪਠਾਨਕੋਟ ਦੇ ਵਿੱਚ ਮਤਲਬ ਕੋਈ ਨਹੀਂ। ਹੂੰ।
ਦੇਖੋ ਜੀ ਇੱਧਰ ਇਹਨਾਂ ਨੂੰ ਪੈਨਸ਼ਨ ਦੀ ਲੋੜ ਹੈ ਕਿ ਨਹੀਂ ਹੈ, ਇਹਨਾਂ ਦਾ ਕੀ
ਆਹ
ਆ ਜਾਓ, ਆ
ਬਣੂਗਾ,
ਦੇਖੋ ਜੀ ਇਹਨਾਂ ਦੀ ਹਾਲਾਤ।
ਦੇਖੋ, ਆ ਜਾਓ ਸਰ, ਆ ਜਾਓ, ਨੇੜੇ ਆ ਜਾਓ ਥੋੜਾ ਜਿਹਾ।
ਕੀ ਬਣੂਗਾ ਜੀ ਇਹਨਾਂ ਦਾ?
ਇਹ ਸਾਡੇ ਮੌਜੂਦਾ ਪ੍ਰਧਾਨ ਹੈ ਜੀ।
ਸਤਿ ਸ਼੍ਰੀ ਅਕਾਲ ਜੀ। ਨਮਸਕਾਰ ਜੀ। ਹਾਂ ਜੀ, ਜਾਣਦੇ ਆ ਮੈਨੂੰ। ਨਾਮ ਜੀ?
Rakesh Sharma,
Rakesh Sharma. ਅੱਗੇ ਕੀ ਲਾਉਂਦੇ ਹੋ
trade home guard welfare association ਇੱਕ ਸੌ ਉਣਹੱਤਰ ਚੇਅਰਮੈਨ।
ਜੀ?
ਮੈਂ
ਲੱਤਾਂ ਤੋਂ ਵੀ ਆਵਾਜ਼ਾਰ ਕਰਤਾ, ਸਰੀਰਕ ਤੌਰ ਤੇ ਵੀ ਤੰਗ ਹੋ ਗਏ, ਆਂਦਰਾਂ ਵੀ ਨੋਚ ਲੀਆਂ ਸਰਕਾਰਾਂ ਨੇ, ਸਾਰਾ ਕੁਝ ਨੋਚ ਲਿਆ, ਹੁਣ ਪੈਨਸ਼ਨ ਵੀ ਨਹੀਂ ਦਿੰਦੇ। ਇਹ ਕਹੀ ਜੀ ਸਰਕਾਰ ਹੈ?
ਪੈਨਸ਼ਨ ਲੈ ਕੇ ਜਾਵਾਂਗੇ, ਬਿਲਕੁਲ ਸਰਕਾਰ ਆਪਣੇ ਆਪ ਚੁੱਕ ਕੇ ਦੇਵੇਗੀ।
ਪੱਕਾ?
ਮੈਂ ਸਰਕਾਰ ਨੂੰ ਆਪ ਦੇ ਮਾਧਿਅਮ ਰਾਹੀਂ, prime uday ਦੇ ਮਾਧਿਅਮ ਰਾਹੀਂ ਬੇਨਤੀ ਕਰਦਾ ਵੀ ਇਹਨਾਂ ਜਵਾਨਾਂ ਨਾਲ ਨਾ ਟਕਰਾਓ, ਜਿਨ੍ਹਾਂ ਨੇ ਬਾਨਵੇਂ ਐਮਐਲਏ ਤੁਹਾਨੂੰ ਜਿਤਾਏ, ਬਾਨਵੇਂ ਐਮਐਲਏ ਜਿਤਾਏ, ਤੁਸੀਂ ਸਾਨੂੰ ਠੱਗ ਲਿਆ ਤੇ ਇਹ ਠੱਗੀਆਂ ਹੁਣ ਵਾਰ-ਵਾਰ ਨਹੀਂ ਚੱਲਣੀਆਂ, ਕਿਉਂਕਿ ਅਸੀਂ ਤੁਹਾਡੇ ਝਾਂਸੇ 'ਚ ਆ ਗਏ। ਹੁਣ ਲੋਕਾਂ ਨੂੰ ਪਤਾ ਲੱਗ ਗਿਆ ਵੀ ਹੋਮਗਾਰਡ ਕੀ ਕਈ ਕਰਮਚਾਰੀ ਦਲ ਜਿਨ੍ਹਾਂ ਨੂੰ ਤੁਸੀਂ ਪੈਨਸ਼ਨ ਦਾ ਲਾਲਚ ਦਿੱਤਾ ਸੀ ਤੇ ਉਹ ਰੋਡਾਂ ਤੇ ਆ ਗਏ ਨੇ।
ਬਹੁਤ ਆ ਗਏ ਨੇ ਰੋਡ ਤੇ ਅੱਜ।
ਤੁਸੀਂ ਸਾਰਾ ਕਾਰੋਬਾਰ ਠੱਪ ਕਰਤਾ। ਤੁਹਾਡੇ ਜਿਹੜੇ ਬੱਚੇ ਐ ਉਹ ਐਸ਼ਪ੍ਰਸਤ ਕਰਦੇ ਆ। ਤੁਸੀਂ ਵੀ ਇੱਕ ਵਲੰਟੀਅਰ ਪੋਸਟ ਤੇ ਰਹੇ ਹੋ, ਤੋਂ ਤੁਹਾਨੂੰ ਜਿੱਤਣ ਤੋਂ ਬਾਅਦ ਸਾਰੀ ਉਮਰ ਪੈਨਸ਼ਨ ਹੁੰਦੀ ਹੈ, ਤੁਹਾਡੀ ਫੈਮਲੀਆਂ ਤੱਕ ਪੈਨਸ਼ਨ ਹੁੰਦੀ ਹੈ। ਇੱਕ ਹੋਮਗਾਰਡ ਦਾ ਜਵਾਨ ਜਿਹੜਾ ਪੈਂਤੀ ਤੋਂ ਚਾਲੀ ਸਾਲ ਨੌਕਰੀ ਕਰਦਾ ਹੈ, ਉਹ ਸੜਕਾਂ ਤੇ ਅੱਜ ਰੁਲ ਰਿਹਾ ਹੈ। ਉਹਦੀ ਜਿਸ ਤਰ੍ਹਾਂ ਸਾਡਾ ਇੱਕ ਸੁਲਤਾਨਪੁਰ ਲੋਧੀ ਦੇ ਵਿੱਚ ਜਵਾਨ ਨੇ ਆਪਣਾ ਸਿਰ ਦੇਤਾ, ਇਸ ਤੋਂ ਵੱਡੀ ਸ਼ਹਾਦਤਾਂ ਅੱਜ ਤੱਕ ਸਾਡੇ ਹੋਮਗਾਰਡ ਜਵਾਨਾਂ ਨੇ ਦਿੱਤੀਆਂ। ਇੱਥੇ ਜਿਹੜਾ ਹੈਗਾ ਦੀਨਾ ਨਗਰ ਦੇ ਵਿੱਚ ਵੀ ਹੋਮਗਾਰਡ ਦੇ ਜਵਾਨਾਂ ਨੇ ਸ਼ਹਾਦਤ ਦਿੱਤੀ। ਪੰਜਾਬ ਪੁਲਿਸ ਦੇ ਕਰਮਚਾਰੀ ਰਾਈਫਲਾਂ ਲੈ ਕੇ ਪਾਸੇ ਦੌੜ ਗਏ, ਉੱਥੇ ਹੋਮਗਾਰਡ ਦੇ ਜਵਾਨਾਂ ਨੇ ਸ਼ਹਾਦਤਾਂ ਦਿੱਤੀਆਂ। ਪਰ ਉੱਥੇ ਸਰਕਾਰ ਨੂੰ ਚਾਹੀਦਾ ਸੀ ਉਹਨਾਂ ਦੀਆਂ ਬੇਵਾ, ਉਹਨਾਂ ਦੀਆਂ ਵਿਧਵਾਵਾਂ ਨੂੰ ਪੈਨਸ਼ਨ ਦੇਣਾ ਤੇ ਉਹਨਾਂ ਦੇ ਬੱਚਿਆਂ ਨੂੰ ਪੱਕੀ ਨੌਕਰੀ ਦੇਣਾ। ਜਿਹੜੀ ਸ਼ਹਾਦਤ ਹੁੰਦੀ ਹੈ, ਜਿਹੜਾ ਅਮਰ ਹੋ ਜਾਂਦਾ ਹੈ, ਉਹਨਾਂ ਨੂੰ ਇਹ ਫੈਸਿਲਿਟੀ ਮਿਲਣੀ ਚਾਹੀਦੀ ਹੈ। ਜਿਹੜੇ ਸਾਡੇ ਜਵਾਨ ਔਨ ਡਿਊਟੀ ਮਰਦੇ ਆ, ਉਹਨਾਂ ਨੂੰ ex gratia ex gratia ex gratia grant ਦਾ ਲਾਭ ਮਿਲਣਾ ਚਾਹੀਦਾ ਹੈ।
Gratia grant.
ਸਾਨੂੰ ਦੋ ਹਜ਼ਾਰ ਪੰਦਰਾਂ ਦੇ ਵਿੱਚ ਅਸੀਂ ਮਾਣਯੋਗ ਸੁਪਰੀਮ।